ਇਹ ਤੁਸੀਂ ਦੇਖ ਸਕਦੇ ਹੋ ਜੀ, ਪਾਈਪਾਂ ਕੱਢ ਕੇ ਰੱਖੀਆਂ ਹੋਈਆਂ ਜੇ। ਮੋਟਰ ਹੈ ਜਿਹੜੀ ਤਿੰਨ ਦਿਨ ਤੋਂ ਖਰਾਬ ਪਈ ਜੇ। ਇਹ ਦੇਖੋ, ਜੇ ਮੋਟਰ ਹੀ ਨਹੀਂ ਲੱਗੀ ਹੋਈ ਤੇ ਪਾਣੀ ਕਿਵੇਂ ਆਏਗਾ? ਇਹ ਦੇਖੋ ਜੀ, ਮੇਰਾ ਖਿਆਲ ਸਾਢੇ ਛੇ ਸੱਤ ਵੱਜ ਸਾਢੇ ਛੇ ਵੱਜ ਗਏ ਨੇ, ਹਾਲੇ ਤੱਕ ਪਾਣੀ ਨਹੀਂ ਆਇਆ। ਮੇਰੀ ਗੰਡਾ ਸਿੰਘ ਕਲੋਨੀ 'ਚ ਤੇ ਰਿਸ਼ੀ ਵਿਹਾਰ ਤੇ ਮੂਨ ਐਵਨਿਊ ਦੇ ਕਈ ਇਲਾਕਿਆਂ 'ਚ ਅੱਜ ਤਿੰਨ ਦਿਨ ਹੋ ਗਏ ਪਾਣੀ ਨਹੀਂ ਆ ਰਿਹਾ। ਪਾਣੀ ਨੂੰ ਲੈ ਕੇ ਕਿਤੇ ਨਾ ਕਿਤੇ ਸਮੱਸਿਆ ਆਉਂਦੀ ਹੈ। ਕਦੀ ਕਰਨ ਵਿਹਾਰ ਦੀ ਮੋਟਰ ਖਰਾਬ ਹੋ ਜਾਂਦੀ ਹੈ, ਕਦੀ ਕੋਈ ਮੋਟਰ ਖਰਾਬ ਹੋ ਜਾਂਦੀ ਹੈ। ਜੇ ਠੇਕੇਦਾਰ ਕੰਮ ਨਹੀਂ ਕਰ ਸਕਦਾ ਤੇ ਮੈਂ ਮੇਅਰ ਸਾਹਿਬ ਨੂੰ ਕਹਿਣਾ ਚਾਹਾਂਗੀ, ਇਹਨਾਂ ਦਾ ਠੇਕਾ ਰੱਦ ਕੀਤਾ ਜਾਵੇ।
ਸਾਨੂੰ ਇਹ ਨਹੀਂ ਪਤਾ ਕੀ ਕਾਰਨ ਤੀਜੇ ਕੁ ਦਿਨ ਮੋਟਰ ਇਹਨਾਂ ਦੀ ਖਰਾਬ ਹੁੰਦੀ ਹੈ। ਜੇ ਮੋਟਰ ਖਰਾਬ ਹੋਈ, ਉਹ ਠੀਕ ਕਿਉਂ ਨਹੀਂ ਕਰਦੀ?
ਤਿੰਨ ਦਿਨ ਹੋ ਗਏ ਇੱਥੇ ਕੋਈ ਮੋਟਰ ਲਗਾਉਣ ਨਹੀਂ ਆਇਆ। ਤੁਹਾਡੇ ਸਾਹਮਣੇ ਮੋਟਰ ਹੈ, ਕੋਈ ਲਾਉਣ ਨਹੀਂ ਆਇਆ, ਕੋਈ ਉਹਨਾਂ ਦਾ ਮੁਲਾਜ਼ਮ ਨਹੀਂ ਖੜਾ, ਕੋਈ ਉਹਨਾਂ ਵੱਲੋਂ, ਔਰ ਸਭ ਤੋਂ ਵੱਡੀ ਗੱਲ ਅੱਜ ਉਹਨਾਂ ਵੱਲੋਂ ਫੋਨ ਵੀ ਨਹੀਂ ਚੁੱਕਿਆ ਜਾ ਰਿਹਾ।
ਉਹ ਸਰੇਆਮ ਸਿੱਧਾ ਮਨਾ ਕਰ ਰਹੇ ਜੀ, ਅਸੀਂ ਅੱਜ ਠੀਕ ਨਹੀਂ ਹੋ ਸਕਦੇ। ਕਿਉਂ ਨਹੀਂ ਠੀਕ ਹੋ ਸਕਦੇ ਜੀ? ਕਿਉਂਕਿ bhagwant mann ਜੀ ਅੰਮ੍ਰਿਤਸਰ ਆਏ ਨੇ, ਉਹ ਸਾਰੀਆਂ ਡਿਊਟੀਆਂ ਉੱਥੇ ਲੱਗੀਆਂ, ਨਾ ਮੁਹੱਲੇ ਦੀਆਂ ਸਫਾਈਆਂ ਹੁੰਦੀਆਂ ਤੇ ਨਾ ਕੋਈ ਕੂੜੇ ਚੁੱਕੇ ਜਾ ਰਹੇ, ਨਾ ਕੁਝ ਹੋ ਰਿਹਾ। ਕੋਈ ਕੰਮ ਵੀ ਕਿਹਾ ਜਾਂਦਾ ਤੇ ਇੱਕੋ ਹੀ ਗੱਲ ਕਹੀ ਜਾਂਦੀ ਹੈ ਕਿ ਉਹ bhagwant mann ਜੀ ਆਏ ਜੀ, ਸਾਡੀਆਂ ਡਿਊਟੀਆਂ ਉੱਥੇ ਲੱਗੀਆਂ ਹੋਈਆਂ।
ਥੱਲੇ ਵਰਕਰ ਹੈ, ਜੇ ਵਰਕਰ ਨੂੰ ਫੋਨ ਕਰਦੀ ਹਾਂ ਤੇ ਵਰਕਰ ਕਹਿੰਦਾ ਮੈਡਮ ਅੱਜ ਲੱਗ ਹੀ ਨਹੀਂ ਸਕਦੇ। ਉਹ ਬੜੇ ਆਰਾਮ ਨਾਲ ਕਹਿ ਰਿਹਾ ਕਿ ਲੱਗ ਹੀ ਨਹੀਂ ਸਕਦੇ। ਉਹਨੂੰ ਪਤਾ ਹੀ ਨਹੀਂ ਹੈ ਕਿ ਪਾਣੀ ਕਿੰਨਾ ਜ਼ਰੂਰੀ ਅੰਗ ਹੈ। ਜੇ ਠੇਕੇਦਾਰ ਨੇ ਅੱਜ ਮੋਟਰ ਠੀਕ ਨਾ ਕੀਤੀ, ਅੱਜ ਸਾਨੂੰ ਪਾਣੀ ਨਾ ਮਿਲਿਆ, ਕੱਲ੍ਹ ਸਵੇਰ ਤੱਕ ਸਾਨੂੰ ਪਾਣੀ ਨਾ ਮਿਲਿਆ ਤੇ ਮੈਂ ਸੀਐਮ ਮਾਨ ਸਾਹਿਬ ਕੋਲ ਜਾਵਾਂਗੀ ਔਰ ਉਹਨਾਂ ਨੂੰ ਆਪਣੇ ਇਲਾਕੇ ਦਾ ਹਾਲ ਦੱਸਾਂਗੀ ਕਿ ਇਹ ਦੇਖੋ। ਔਰ ਮੈਨੂੰ ਪਤਾ ਹੈ ਮੇਰੇ ਇਲਾਕਾ ਵਾਸੀ ਵੀ ਮੇਰੇ ਨਾਲ ਚੱਲਣਗੇ। ਮੈਂ ਇਲਾਕਾ ਵਾਸੀਆਂ ਨੂੰ ਵੀ ਆਪਣੇ ਨਾਲ ਲੈ ਕੇ ਜਾਵਾਂਗੀ ਤੇ ਉਹਨਾਂ ਨੂੰ ਖਾਲੀ ਬੋਤਲਾਂ ਲੈ ਕੇ ਮਿਲਾਂਗੇ ਜੀ। ਪਹਿਲੇ ਤਾਂ ਨਮਸਕਾਰ, ਸਤਿ ਸ਼੍ਰੀ ਅਕਾਲ ਆ ਤੁਹਾਡਾ ਸਭ ਦਾ, ਜਿਹੜੇ ਵੀ ਇਹ ਸਭ ਚੈਨਲ ਦੇਖ ਰਹੇ ਤੁਹਾਡਾ, ਉਹਨਾਂ ਦਾ ਮੈਂ ਨਮਸਕਾਰ ਕਰਦੀ ਹਾਂ ਉਹਨਾਂ ਸਭ ਨੂੰ ਤੇ ਸਤਿ ਸ਼੍ਰੀ ਅਕਾਲ ਕਰਦੀ ਹਾਂ ਜੀ। ਅੱਜ ਇਹ ਵਾਰਡ ਨੰਬਰ ਦਸ ਹੈ ਤੇ ਮੈਂ ਕਾਉਂਸਲਰ ਹਾਂ ਵਾਰਡ ਨੰਬਰ ਦਸ ਦੀ ਸ਼ਰੂਤੀ ਵਿੱਚ ਜੀ। ਤਿੰਨ ਦਿਨ ਹੋ ਗਏ ਇਹ ਗੰਡਾ ਸਿੰਘ ਕਲੋਨੀ ਦੇ, ਤੁਸੀਂ ਸਾਰੇ ਲੋਕ ਦੇਖ ਸਕਦੇ ਹੋ, ਸਾਰੇ ਲੋਕ ਗੰਡਾ ਸਿੰਘ ਕਲੋਨੀ ਤੋਂ ਹੈ। ਮੇਰੀ ਗੰਡਾ ਸਿੰਘ ਕਲੋਨੀ 'ਚ ਤੇ ਰਿਸ਼ੀ ਵਿਹਾਰ ਤੇ ਮੂਨ ਐਵਨਿਊ ਦੇ ਕਈ ਇਲਾਕਿਆਂ 'ਚ ਅੱਜ ਤਿੰਨ ਦਿਨ ਹੋ ਗਏ ਪਾਣੀ ਨਹੀਂ ਆ ਰਿਹਾ। ਤੁਸੀਂ ਸਭ ਦੇਖ ਸਕਦੇ ਹੋ ਕਿ ਕਿੰਨੀ ਗਰਮੀ ਹੈ, ਇੰਨਾ ਚਮਾਸਾ ਪੈ ਰਿਹਾ, ਇੰਨੀ ਹਿਊਮਿਡਿਟੀ ਹੈ, ਇੰਨੀ ਗਰਮੀ ਹੈ ਕਿ ਪਾਣੀ ਦੀ ਲੋੜ, ਪਾਣੀ ਤੇ ਇੱਕ ਮੂਲਭੂਤ ਸੁਵਿਧਾ ਹੈ, ਪਾਣੀ ਦੀ ਲੋੜ ਹਰ ਇੱਕ ਨੂੰ ਹਰ ਟਾਈਮ ਰਹਿੰਦੀ ਹੈ। ਅੱਜ ਤੇ ਤੁਸੀਂ ਹੁਣੇ ਬੋਟਲਾਂ ਭਰੋਗੇ ਨਾ ਪਾਣੀ ਦੀਆਂ ਤੇ ਪੰਦਰਾਂ ਮਿੰਟ ਬਾਅਦ ਫੇਰ ਤੁਹਾਨੂੰ ਬੋਟਲ ਪਾਣੀ ਦੀਆਂ ਭਰਨੀਆਂ ਪੈ ਜਾਂਦੀਆਂ, ਭਾਵੇਂ ਜਿੰਨੀਆਂ ਮਰਜ਼ੀ। ਔਰ ਇਹ ਇਲਾਕੇ ਐਸਾ ਇਲਾਕਾ ਹੈ ਜਿਹਨੂੰ ਅੱਜ ਪੂਰੇ ਤਿੰਨ ਦਿਨ ਹੋ ਗਏ ਪਾਣੀ ਨਹੀਂ ਮਿਲਿਆ। ਮੈਂ ਠੇਕੇਦਾਰ ਨੂੰ ਫੋਨ ਕੀਤਾ, ਠੇਕੇਦਾਰ ਮੈਨੂੰ ਕਹਿੰਦਾ ਹੈ ਕਿ ਮੈਡਮ ਅੱਜ ਦਸ ਵਜੇ ਤੱਕ ਪਾਣੀ ਚੱਲ ਪਏਗਾ, ਅੱਜ ਆ ਜਾਏਗੀ। ਤੇ ਮੈਂ ਲੋਕਾਂ ਨੂੰ ਕਿਹਾ ਕਿ ਅੱਜ ਬਾਰਾਂ ਵਜੇ ਤੱਕ ਪਾਣੀ ਆ ਜਾਏਗਾ, ਕਿਉਂਕਿ ਮੈਨੂੰ ਤਿੰਨ ਦਿਨਾਂ ਤੋਂ ਫੋਨ ਆ ਰਹੇ ਸੀਗੇ, ਮੈਮ ਪਾਣੀ ਨਹੀਂ ਆ ਰਿਹਾ, ਮੈਮ ਬਹੁਤ ਪਰੇਸ਼ਾਨੀ ਹੈ, ਕਿਉਂਕਿ ਇੰਨੀ ਗਰਮੀ ਹੈ ਔਰ ਪਾਣੀ ਤੋਂ ਬਿਨਾਂ ਅੱਜ ਇੰਨੀ ਗਰਮੀ ਵਿੱਚ ਕੋਈ ਨਹੀਂ ਰਹਿ ਸਕਦਾ।
ਜਿਹਦੇ ਨੂੰ ਤਿੰਨ ਦਿਨਾਂ ਤੋਂ ਪਾਣੀ ਨਾ ਆ ਰਿਹਾ ਹੋਵੇ ਤੇ ਜਿਨ੍ਹਾਂ ਦੇ ਘਰ ਸਮਰਸੀਬਲ ਨਾ ਲੱਗੇ ਹੋਣ, ਰੋਜ਼ ਕਮਾਉਣ ਤੇ ਰੋਜ਼ ਖਾਣ ਵਾਲੇ ਬੰਦੇ ਇੱਥੇ ਰਹਿੰਦੇ ਨੇ, ਤੇ ਤੁਸੀਂ ਸੋਚੋ ਉਹਨਾਂ ਦਾ ਕੀ ਹਾਲ ਹੁੰਦਾ ਹੋਵੇਗਾ ਪਾਣੀ ਤੋਂ ਬਿਨਾਂ।
ਕਾਰਨ ਕੀ ਹੈ, ਪਾਣੀ ਕਿਉਂ ਨਹੀਂ ਆ ਰਿਹਾ?
ਜੀ ਕਿ ਪਾਣੀ ਇਸ ਕਰਕੇ ਨਹੀਂ ਆ ਰਿਹਾ ਕਿਉਂਕਿ ਮੋਟਰ ਖਰਾਬ ਹੈ। ਔਰ ਮੈਂ ਠੇਕੇਦਾਰ ਨੂੰ ਫੋਨ ਕਰਦੀ ਪਈ ਹਾਂ ਅੱਜ, ਕਿਉਂਕਿ ਉਹਨਾਂ ਨੇ ਮੈਨੂੰ ਕਿਹਾ ਸੀ ਮੈਮ ਅੱਜ ਤੇ ਕੋਈ ਵੀ ਹਾਲਾਤ ਹੋ ਜਾਣ ਅੱਜ ਪਾਣੀ ਮਿਲੇਗਾ ਮਿਲੇਗਾ ਮੈਮ, ਅੱਜ ਮੋਟਰ ਠੀਕ ਹੋ ਜਾਏਗੀ, ਕੱਲ੍ਹ ਹੀ ਕੱਢੀ, ਅੱਜ ਠੀਕ ਹੋ ਕੇ ਅੱਜ ਲਾ ਦਾਂਗੇ ਮੈਮ। ਤੁਸੀਂ ਦੇਖ ਸਕਦੇ ਹੋ ਇੱਥੇ ਕੋਈ ਹਾਲੇ ਤੱਕ ਤਿੰਨ ਦਿਨ ਹੋ ਗਏ ਇੱਥੇ ਕੋਈ ਮੋਟਰ ਲਗਾਉਣ ਨਹੀਂ ਆਇਆ। ਤੁਹਾਡੇ ਸਾਹਮਣੇ ਮੋਟਰ ਹੈ, ਕੋਈ ਲਾਉਣ ਨਹੀਂ ਆਇਆ, ਕੋਈ ਉਹਨਾਂ ਦਾ ਮੁਲਾਜ਼ਮ ਨਹੀਂ ਖੜਾ, ਕੋਈ ਉਹਨਾਂ ਵੱਲੋਂ। ਔਰ ਸਭ ਤੋਂ ਵੱਡੀ ਗੱਲ ਆਤੀ ਉਹਨਾਂ ਵੱਲੋਂ ਫੋਨ ਵੀ ਨਹੀਂ ਚੁੱਕਿਆ ਜਾ ਰਿਹਾ ਕਿ ਅਸੀਂ ਮੈਮ ਦਾ ਫੋਨ ਹੀ ਚੁੱਕ ਲਈਏ, ਮੈਮ ਨੂੰ ਦੱਸ ਦਈਏ ਕਿ ਮੈਮ ਪਾਣੀ ਕਦੋਂ ਤੱਕ ਆਏਗਾ।
ਪਰ ਇੰਨੀ ਗਰਮੀ ਦੇ ਵਿੱਚ ਕੰਮ ਪਾਣੀ ਦੀ ਜ਼ਰੂਰਤ ਪੈਂਦੀ ਹੈ,
ਇੰਨੀ ਗਰਮੀ ਵਿੱਚ ਉੱਥੇ ਛੋਟੇ ਛੋਟੇ ਬੱਚੇ ਹੈ, ਕਿਸੇ ਨੇ ਨਹਾਉਣਾ ਹੈ, ਕਿਸੇ ਨੇ ਫਰੈਸ਼ ਹੋਣਾ ਹੈ, ਕੁਝ ਕੰਮ ਕਰਨਾ ਹੈ, ਔਰ ਪਾਣੀ ਤੋਂ ਬਿਨਾਂ ਅੱਜ ਨਹਾ ਵੀ ਨਹੀਂ ਸਕਦੇ। ਇੰਨੀ ਗਰਮੀ 'ਚ ਜੇ ਕੋਈ ਨਹਾਏ ਨਾ ਤਾਂ ਉਹਦਾ ਕੀ ਹਾਲਾਤ ਹੋਣਗੇ ਘਰ 'ਚ?
ਰੋਟੀ ਪਕਾਉਣ ਵਾਸਤੇ ਪਾਣੀ ਚਾਹੀਦਾ।
ਹਾਂਜੀ, ਘਰ 'ਚ ਰੋਟੀ ਪਕਾਉਣ ਲਈ, ਸਬਜ਼ੀ 'ਚ, ਹਰ ਚੀਜ਼ 'ਚ, ਕਿਉਂਕਿ ਪਾਣੀ ਇੱਕ ਮੂਲਭੂਤ ਸੁਵਿਧਾ ਹੈ, ਸਾਨੂੰ ਹਰ ਟਾਈਮ ਪਾਣੀ ਚਾਹੀਦਾ ਹੁੰਦਾ। ਔਰ ਆਹ ਤਿੰਨ ਦਿਨਾਂ ਤੋਂ ਇਹ ਦੇਖੋ, ਇਹ ਸਾਰੀ ਜਨਤਾ ਤਿੰਨ ਦਿਨਾਂ ਤੋਂ ਪਾਣੀ ਤੋਂ ਬੇਹਾਲ ਹੈ। ਅੱਜ ਸੀਐਮ ਮਾਨ ਵੀ ਆਏ ਹੋਏ ਨੇ ਅੰਮ੍ਰਿਤਸਰ 'ਚ, ਤੇ ਮੈਂ ਕਹਿਣਾ ਚਾਹਾਂਗੀ ਜੇ ਠੇਕੇਦਾਰ ਨੇ ਅੱਜ ਮੋਟਰ ਠੀਕ ਨਾ ਕੀਤੀ, ਅੱਜ ਸਾਨੂੰ ਪਾਣੀ ਨਾ ਮਿਲਿਆ, ਕੱਲ੍ਹ ਸਵੇਰ ਤੱਕ ਸਾਨੂੰ ਪਾਣੀ ਨਾ ਮਿਲਿਆ, ਤੇ ਮੈਂ ਸੀਐਮ ਮਾਨ ਸਾਹਿਬ ਕੋਲ ਜਾਵਾਂਗੀ ਔਰ ਉਹਨਾਂ ਨੂੰ ਆਪਣੇ ਇਲਾਕੇ ਦਾ ਹਾਲ ਦੱਸਾਂਗੀ ਕਿ ਇਹ ਦੇਖੋ। ਔਰ ਮੈਨੂੰ ਪਤਾ ਹੈ ਮੇਰੇ ਇਲਾਕਾ ਵਾਸੀ ਵੀ ਮੇਰੇ ਨਾਲ ਚੱਲਣਗੇ, ਮੈਂ ਇਲਾਕਾ ਵਾਸੀਆਂ ਨੂੰ ਵੀ ਆਪਣੇ ਨਾਲ ਲੈ ਕੇ ਜਾਵਾਂਗੀ ਤੇ ਉਹਨਾਂ ਨੂੰ ਖਾਲੀ ਬੋਤਲਾਂ ਲੈ ਕੇ ਮਿਲਾਂਗੇ ਕਿ ਸਰ ਤਿੰਨ ਦਿਨ ਹੋ ਗਏ ਸਾਡੇ ਕੋਲ ਪਾਣੀ ਨਹੀਂ ਆਇਆ। ਜਿਹੜੀ ਸਾਡੀ ਮੂਲ ਸੁਵਿਧਾ ਹੈ, ਜੇ ਸਰਕਾਰ ਉਹ ਵੀ ਪ੍ਰੋਵਾਈਡ ਨਹੀਂ ਕਰਾ ਸਕਦੀ ਤੇ ਫਿਰ ਸਾਨੂੰ ਕੀ ਦੇ ਸਕਦੀ ਹੈ? ਕਿਉਂਕਿ ਪਾਣੀ ਇੱਕ ਐਸੀ ਵਸਤੂ ਹੈ ਜਿਹੜੀ ਅੱਜ ਇੰਨੀ ਗਰਮੀ 'ਚ ਪਾਣੀ ਪਾਣੀ ਭਾਵੇਂ ਸਰਦੀ ਹੋਵੇ ਉਦੋਂ ਵੀ ਉਹਦੀ ਲੋੜ ਹੁੰਦੀ ਹੈ, ਪਰ ਪਾਣੀ ਇੰਨੀ ਗਰਮੀ 'ਚ ਪਾਣੀ, ਔਰ ਅੱਜ ਤਿੰਨ ਦਿਨਾਂ ਤੋਂ ਸਾਨੂੰ ਪਾਣੀ ਨਹੀਂ ਮਿਲਿਆ। ਪਰ ਮੈਂ ਮੈਂ ਤੁਹਾਨੂੰ ਇੱਕ ਹੋਰ ਦੱਸਣਾ ਚਾਹਾਂਗੀ ਕਿ ਮੈਂ ਮੇਅਰ ਮੋਟੀ ਭਾਟੀਆ ਜੀ ਨੂੰ ਰਾਤੀ ਕੱਲ੍ਹ ਸਾਢੇ ਸੱਤ ਵਜੇ ਫੋਨ ਕੀਤਾ ਸੀ ਕਿ ਮੈਂ ਉਹਨਾਂ ਦੀ ਬਹੁਤ ਬਹੁਤ ਧੰਨਵਾਦੀ ਹਾਂ।
ਹੁਣ ਸਰਕਾਰ
ਉਹਨਾਂ ਨੇ ਰਮਨ ਜਈ ਜੀ ਦੀ ਡਿਊਟੀ ਤੇ ਜੋਗਿੰਦਰਪਾਲ ਜੀ ਦੀ ਡਿਊਟੀ ਲਗਾਈ ਸੀਗੀ, ਉਹ ਦੋਨੋਂ ਜਈ ਮੇਰੇ ਕੋਲ ਪਹੁੰਚੇ ਤੇ ਸਾਨੂੰ ਟੈਂਕਰ, ਜਰਾ ਤੁਸੀਂ ਦੇਖ ਸਕਦੇ ਹੋ, ਸਾਨੂੰ ਉਹਨਾਂ ਨੇ ਟੈਂਕਰ ਪ੍ਰੋਵਾਈਡ ਕੀਤਾ। ਪਰ ਟੈਂਕਰ ਵੀ ਕੀ ਕਰੇਗਾ ਜਦੋਂ ਪੂਰੇ ਇਲਾਕੇ 'ਚ ਇੰਨੇ ਵੱਡੇ ਇਲਾਕੇ 'ਚ ਪਾਣੀ ਨਹੀਂ ਆ ਰਿਹਾ, ਉੱਥੇ ਟੈਂਕਰ ਕੀ ਕਰਨਗੇ? ਤੁਸੀਂ ਜਿੰਨੇ ਮਰਜ਼ੀ ਟੈਂਕਰ ਲਿਆਈ ਜਾਓ, ਇੰਨੀ ਗਰਮੀ 'ਚ ਟੈਂਕਰ ਕੀ ਕਰੇਗਾ? ਮੈਂ ਉਹਨਾਂ ਸਭ ਦੀ ਧੰਨਵਾਦੀ ਹਾਂ ਜਿਨ੍ਹਾਂ ਨੇ ਮੇਰੇ ਫੋਨ ਵੀ ਚੁੱਕੇ ਕਾਰਪੋਰੇਸ਼ਨ 'ਚ। ਮੇਅਰ ਸਰ ਨੇ ਵੀ ਉਸੇ ਟਾਈਮ ਫੋਨ ਚੁੱਕਿਆ, ਮੈਨੂੰ ਜਵਾਬ ਦਿੱਤਾ ਔਰ ਉਹਨਾਂ ਨੇ ਉਸੇ ਟਾਈਮ ਡਿਊਟੀ ਲਾਈ, ਸਾਨੂੰ ਟੈਂਕਰ ਪ੍ਰੋਵਾਈਡ ਕੀਤਾ ਗਿਆ। ਪਰ ਟੈਂਕਰ ਜਿਹੜਾ ਹੈਗਾ ਉਹ ਇਹਦੀ ਇਹਦਾ ਉਹ ਨਹੀਂ ਹੈ ਨਾ, ਸੋਲਿਊਸ਼ਨ ਨਹੀਂ ਹੈ ਕਿ ਪਾਣੀ ਦਾ ਟੈਂਕਰ ਆ ਗਿਆ, ਸੋਲਿਊਸ਼ਨ ਹੈ ਮੋਟਰ।
ਹੁਣ ਮੰਗ ਕੀ ਕਰਦੇ ਕਾਰਪੋਰੇਸ਼ਨ?
ਇੱਥੇ ਮੋਟਰ ਲਾਈ ਜਾਏ ਤੇ ਮੈਨੂੰ ਇਲਾਕਾ ਵਾਸੀਆਂ ਨੂੰ ਪਾਣੀ ਚਾਹੀਦਾ ਹੈਗਾ। ਸਾਨੂੰ ਸਭ ਨੂੰ ਕੱਲ੍ਹ ਸਵੇਰ ਤੱਕ, ਕਿਉਂਕਿ ਹੁਣ ਤੇ ਦੇਖੋ ਇੱਥੇ ਹਾਲੇ ਲੱਗਣ ਨਹੀਂ ਆਏ, ਜੇ ਮੋਟਰ ਲਾਣ ਵੀ ਆਣਗੇ ਤੇ ਉਹਨਾਂ ਨੂੰ ਉਨੀ ਦੇਰ ਚ ਪਾਣੀ ਦਾ ਟਾਈਮ ਖਤਮ ਹੋ ਜਾਣਾ, ਹਾਲੇ ਤੱਕ ਇੱਥੇ ਆਏ ਨਹੀਂ। ਔਰ ਮੈਂ ਉਹਨਾਂ ਨੂੰ ਫੋਨ ਕਰਦੀ ਪਈ ਹਾਂ, ਉਹ ਫੋਨ ਨਹੀਂ ਚੁੱਕਦੇ ਪਏ। ਜੇ ਉਹਨਾਂ ਦਾ ਕੋਈ ਬੰਦ ਕਾਰ ਜਿਹੜੇ ਉਹਨਾਂ ਦੇ ਥੱਲੇ ਵਰਕਰ ਹੈ, ਜੇ ਵਰਕਰ ਨੂੰ ਫੋਨ ਕਰਦੀ ਹਾਂ ਤੇ ਵਰਕਰ ਕਹਿੰਦਾ ਮੈਡਮ ਅੱਜ ਲੱਗ ਹੀ ਨਹੀਂ ਸਕਦੇ। ਉਹ ਬੜੇ ਆਰਾਮ ਨਾਲ ਕਹਿ ਰਿਹਾ ਕਿ ਲੱਗ ਹੀ ਨਹੀਂ ਸਕਦੇ। ਉਹਨੂੰ ਪਤਾ ਹੀ ਨਹੀਂ ਹੈ ਕਿ ਪਾਣੀ ਕਿੰਨਾ ਜ਼ਰੂਰੀ ਅੰਗ ਹੈ, ਪਾਣੀ ਕਿੰਨਾ ਜ਼ਰੂਰੀ ਹੈ। ਜਿਸ ਘਰ 'ਚ ਪਾਣੀ ਨਹੀਂ ਹੈ ਅੱਜ, ਉਹਨੂੰ ਪੁੱਛੋ ਉਹਦਾ ਗੁਜ਼ਾਰਾ ਕਿਵੇਂ ਹੁੰਦਾ ਹੋਏਗਾ। ਉਹ ਬੜੇ ਆਰਾਮ ਨਾਲ ਕਹਿ ਰਹੇ ਕਿ ਮੈਡਮ ਨਹੀਂ ਜੀ ਨਹੀਂ, ਨਹੀਂ ਠੀਕ ਹੋਈ, ਨਹੀਂ ਆਏਗਾ, ਇਹ ਕੋਈ ਸੋਲਿਊਸ਼ਨ ਨਹੀਂ ਹੈ, ਮੈਨੂੰ ਪਾਣੀ ਚਾਹੀਦਾ। ਔਰ ਮੇਰੀ ਵਾਰਡ 'ਚ ਰੋਜ਼ ਪਾਣੀ ਨੂੰ ਲੈ ਕੇ ਕਿਤੇ ਨਾ ਕਿਤੇ ਸਮੱਸਿਆ ਆਉਂਦੀ ਹੈ। ਕਦੀ ਕਰਨ ਵਿਹਾਰ ਦੀ ਮੋਟਰ ਖਰਾਬ ਹੋ ਜਾਂਦੀ ਹੈ, ਕਦੀ ਕੋਈ ਮੋਟਰ ਖਰਾਬ ਹੋ ਜਾਂਦੀ ਹੈ। ਜੇ ਠੇਕੇਦਾਰ ਕੰਮ ਨਹੀਂ ਕਰ ਸਕਦਾ ਤੇ ਮੈਂ ਮੇਅਰ ਸਾਹਿਬ ਨੂੰ ਕਹਿਣਾ ਚਾਹਾਂਗੀ ਇਹਨਾਂ ਦਾ ਠੇਕਾ ਰੱਦ ਕੀਤਾ ਜਾਵੇ ਔਰ ਕਿਸੇ ਹੋਰ ਨੂੰ ਠੇਕਾ ਦਿੱਤਾ ਜਾਵੇ ਤਾਂ ਕਿ ਸਾਨੂੰ ਪਾਣੀ ਦੀ ਕਮੀ ਨਾ ਆਵੇ। ਔਰ ਮੈਂ ਆਪਣੇ ਇਲਾਕਾ ਵਾਸੀਆਂ ਨੂੰ ਪਾਣੀ ਦੀ ਕਮੀ ਨਹੀਂ ਆਉਣ ਦੇਵਾਂਗੀ। ਪਾਣੀ ਸਾਨੂੰ ਸਭ ਦੀ ਮੂਲ ਸੁਵਿਧਾ ਹੈ ਔਰ ਸਾਨੂੰ ਮੂਲ ਸੁਵਿਧਾ ਚਾਹੀਦੀ ਹੀ ਚਾਹੀਦੀ ਹੈ, ਸਾਨੂੰ ਪਾਣੀ ਚਾਹੀਦਾ। ਇਹ ਤੁਸੀਂ ਇਲਾਕਾ ਵਾਸੀਆਂ ਤੋਂ ਪੁੱਛ ਸਕਦੇ ਹੋ ਕਿੰਨੇ ਪਰੇਸ਼ਾਨ ਨੇ ਜਿਨ੍ਹਾਂ ਨੂੰ ਤਿੰਨ ਦਿਨ ਤੋਂ ਪਾਣੀ ਨਹੀਂ ਮਿਲਿਆ।
ਹਾਂਜੀ, ਗੰਡਾ ਸਿੰਘ ਦੇ ਰਹਿਣ ਵਾਲੇ ਆ ਜੀ।
ਹਾਂਜੀ, ਤੇ ਕੀ ਗੱਲ ਹੋਈ?
ਪਾਣੀ ਦੀ ਪ੍ਰੋਬਲਮ ਆ ਜੀ।
ਕਿੰਨੇ ਦਿਨਾਂ ਤੋਂ?
ਪਾਣੀ ਅੱਜ ਤਿੰਨ ਚਾਰ ਦਿਨ ਹੋ ਗਿਆ। ਪਹਿਲੇ ਘਰਾਂ ਦਾ ਕੰਮ ਕਰਕੇ ਫੇਰ ਆ ਕੇ ਪਾਣੀ ਢੋ, ਫਿਰ ਬੱਚਿਆਂ ਵੱਲ ਵੇਖੋ ਕਿੱਥੋਂ ਤੇ ਲੋਕੀ ਮੋਟਰਾਂ ਚਲਾ ਕੇ ਕੌਣ ਪਾਣੀ ਦਿੰਦਾ ਜੇ ਹੈਂ? ਤੇ ਅਸੀਂ ਇਹਨੇ ਘਰਾਂ ਵਾਲੇ ਅਗਲੇ ਅਗਲਿਆਂ ਦੇ ਸਾਡਾ ਮੀਟਰ ਘੁੰਮਦਾ, ਕੌਣ ਦਵੇ, ਕੌਣ ਹੱਲ ਕਰੇ? ਬੱਚੇ ਨਿੱਕੇ ਨਿੱਕੇ ਤੇ ਅਸੀਂ ਤੇ ਆਨੇ ਵੀ ਸਾਨੂੰ ਮ- ਪਾਣੀ ਦਾ ਹੱਲ ਕੀਤਾ ਜਾਏ।
ਠੀਕ ਹੈ।
ਆਹ।
ਮੇਰਾ ਨਾਂ ਸਰੋਜ ਹੈ।
ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਗੰਡਾ ਸਿੰਘ ਦੇ ਰਹਿਣ ਵਾਲੇ।
ਤੇ ਕੀ ਗੱਲ ਕੀ ਹੋਈ ਜਿਹੜਾ
ਤਿੰਨ ਦਿਨ ਹੋ ਗਏ ਪਾਣੀ ਨਹੀਂ ਸਾਡਾ ਆਇਆ।
ਕਿਉਂ, ਕਾਰਨ ਕੀ?
ਸਾਨੂੰ ਇਹ ਨਹੀਂ ਪਤਾ ਕੀ ਕਾਰਨ, ਤੀਜੇ ਕੁ ਦਿਨ ਮੋਟਰ ਇਹਨਾਂ ਦੀ ਖਰਾਬ ਹੁੰਦੀ ਹੈ। ਜੇ ਮੋਟਰ ਖਰਾਬ ਹੋਈ, ਉਹਨੂੰ ਠੀਕ ਕਿਉਂ ਨਹੀਂ ਕਰਦੇ? ਜੇ ਕਿਸੇ ਦੀ ਅਬੀ ਨਬੀ ਹੋ ਜੇ ਇਹੋ ਜਿਹੀ ਗਰਮੀ ਤੇ ਕੌਣ ਜ਼ਿੰਮੇਵਾਰ ਸਾਡਾ ਹੈ ਕੋਈ? ਪਾਣੀ ਹੁਣ ਤਾਂ ਅਸੀਂ ਮਰਨੇ, ਨਿੱਕੇ ਨਿੱਕੇ ਬੱਚੇ, ਨਹਾਉਣ ਕਿੱਥੇ, ਰੋਟੀ ਕਿੱਦਾਂ ਪਕਾਈਏ, ਕੀ ਕੀ ਅਸੀਂ ਕਰੀਏ ਤੇ ਕੀ ਨਾ ਕਰੀਏ। ਸਾਨੂੰ ਪਾਣੀ ਹਰ ਹਾਲਤ 'ਚ ਜ਼ਰੂਰੀ ਚਾਹੀਦਾ। ਹਾਂਜੀ।
ਪ੍ਰਮੋਦ ਮਹਾਜਨ ਨਾਂ ਜੀ, ਰਿਸ਼ੀ ਵਿਹਾਰ ਦਾ ਮੈਂ ਵਾਸੀ ਹਾਂ। ਮਹੱਲੇ ਦੇ ਵਿੱਚ ਪਾਣੀ ਨਹੀਂ ਆ ਰਿਹਾ ਜੀ, ਤਿੰਨ ਦਿਨ ਤੋਂ ਮੋਟਰ ਖਰਾਬ ਹੈ ਤੇ ਕੋਈ ਸੁਣਵਾਈ ਨਹੀਂ ਹੋ ਰਹੀ। ਜਿਹੜੇ ਇਹਨਾਂ ਦੇ ਠੇਕੇਦਾਰ ਨੇ ਕਾਰਪੋਰੇਸ਼ਨ ਦੇ, ਉਹ ਸਰੇਆਮ ਸਿੱਧਾ ਮਨਾ ਕਰ ਰਹੇ ਜੀ ਅਸੀਂ ਅੱਜ ਠੀਕ ਨਹੀਂ ਹੋ ਸਕਦੇ। ਕਿਉਂ ਨਹੀਂ ਠੀਕ ਹੋ ਸਕਦੇ ਜੀ? ਕਿਉਂਕਿ bhagwant mann ਜੀ ਅੰਮ੍ਰਿਤਸਰ ਆਏ ਨੇ, ਉਹ ਸਾਰੀਆਂ ਡਿਊਟੀਆਂ ਉੱਥੇ ਲੱਗੀਆਂ, ਨਾ ਮਹੱਲੇ ਦੀਆਂ ਸਫਾਈਆਂ ਹੁੰਦੀਆਂ ਤੇ ਨਾ ਕੋਈ ਕੂੜੇ ਚੁੱਕੇ ਜਾ ਰਹੇ, ਨਾ ਕੁਝ ਹੋ ਰਿਹਾ। ਕੋਈ ਕੰਮ ਵੀ ਕਿਹਾ ਜਾਂਦਾ ਤੇ ਇੱਕੋ ਹੀ ਗੱਲ ਕਹੀ ਜਾਂਦੀ ਹੈ ਕਿ ਉਹ bhagwant mann ਜੀ ਆਏ ਜੀ, ਸਾਡੀਆਂ ਡਿਊਟੀਆਂ ਉੱਥੇ ਲੱਗੀਆਂ ਹੋਈਆਂ। ਇਹ ਪ੍ਰਚਾਰ ਪਾਰਟੀ ਹੈ ਕਿ ਆਮ ਪਾਰਟੀ? ਲੋਕਾਂ ਆਮ ਪਾਰਟੀ ਲੋਕਾਂ ਦਾ ਕੰਮ ਕਰਨ ਵਾਸਤੇ ਸੀ। ਇਹ ਇੱਕ ਪਾਰਟੀ ਲੋਕਾਂ ਦਾ ਕੰਮ ਨਹੀਂ ਕਰਦੀ ਪਈ, ਆਪਣਾ ਪ੍ਰਚਾਰ ਕਰਦੀ ਪਈ ਹੈ। ਇਸ ਕਰਕੇ ਇਹਨਾਂ ਨੂੰ ਸੋਚਣਾ ਚਾਹੀਦਾ ਕਿ ਪਾਣੀ ਦੇ ਬਿਨਾਂ ਜੀਵਨ ਨਹੀਂ ਹੈਗਾ। ਤਿੰਨ ਤਿੰਨ ਦਿਨ ਪਾਣੀ ਦੇ ਬਿਨਾਂ ਕੋਈ ਰਹਿ ਸਕਦਾ? ਇਹਨਾਂ ਨੂੰ ਇੱਕ ਦਿਨ ਰੱਖੋ ਹਾਂ, ਇੱਕ ਘੰਟਾ bhagwant mann ਨੂੰ ਕਹੋ ਬਿਨਾਂ ਪਾਣੀ ਦੇ ਰਵੇ, ਦੇਖੋ ਰਹਿੰਦਾ। ਉਸ ਲਈ ਤੇ ਬੋਤਲਾਂ ਨਾਲ ਚਾਹੀਦੀਆਂ। ਤਿੰਨ ਦਿਨ ਤੋਂ ਪਾਣੀ ਨਹੀਂ ਆ ਰਿਹਾ ਜੀ ਇਸ ਇਲਾਕੇ ਦੇ ਵਿੱਚ।